ਪਿਛਲੇ ਸਾਲ ਕਈ ਸੱਜਣਾ ਨੇ ਕਣਕ ਵਾਲੇ ਵਾਹਣਾਂ ਦੇ ਵਿੱਚ ਮੱਕੀ ਵਾਲੇ ਸਾਈਲੇਜ ਵਾਸਤੇ ਮੱਕੀਆਂ ਲਾਈਆਂ, ਬੜੇ ਮਹਿੰਗੇ ਮਹਿੰਗੇ ਬੀਜ ਲਾਏ। ਗਰਮੀ ਪਈ ਸੱਜਣੋ, ਔੜ ਪਈ, ਕੱਦ ਨਹੀਂ ਕੀਤੇ, ਛੱਲੀਆਂ ਨਹੀਂ ਲੱਗੀਆਂ। ਜੇ ਲੱਗੀਆਂ ਤੇ ਬਸ ਟਿੱਚਰਾਂ ਵਾਲੀਆਂ ਹੀ ਲੱਗੀਆਂ ਸੱਜਣੋ, ਦਾਣਿਆਂ ਵਾਲੀ ਤਾਂ ਛੱਲੀ ਕੋਈ ਲੱਗੀ ਨਹੀਂ। ਬਹੁਤ ਕਿਸਾਨਾਂ ਨਾਲ ਇਹੀ ਹੋਇਆ ਸੱਜਣੋ। ਪਰ ਪਿਛਲੇ ਸਾਲ ਕੁਛ ਕਿਸਾਨ ਇਸ ਤਰ੍ਹਾਂ ਦੇ ਵੀ ਸੀਗੇ ਜਿਹੜੇ ਕਿਸਾਨਾਂ ਨੇ ਕਣਕ ਵਾਲੇ ਵਾਹਣ ਦੇ ਵਿੱਚ ਆਹ ਮੱਕੀ ਲਾਈ। ਮੱਕੀ ਕਾਹਦੀ ਯਾਰ, ਆਲੂਆਂ ਵਾਲੇ ਵਾਹਣ ਵਾਂਗੂ ਥੱਲਿਓਂ ਹੇਠਾਂ ਤੋਂ ਲੈ ਕੇ ਤਾਹਾਂ ਤਾਈਂ ਕੰਧਾਂ ਬਣ ਬਣ ਕੇ ਖੜ੍ਹ ਗਈ ਯਾਰ, ਕੰਧਾਂ ਬਣ ਬਣ ਕੇ। ਫਿਰ ਆਪਾਂ ਕੱਦ ਬੜਾ ਕੀਤਾ, ਥੱਲੇ ਤੋਂ ਲੈ ਕੇ ਤਾਹਾਂ ਤੱਕ ਹਰੀ ਰਹੀ, ਸਾਈਲੇਜ ਬਹੁਤ ਵਧੀਆ ਨਿਕਲਿਆ। ਜੇ ਕਿਸੇ ਛੱਲੀ ਨੂੰ ਫਰੋਲਿਆ ਤੇ ਦਾਣੇ ਪੈਣ ਵਾਲੇ ਵੀ ਭੁਲੇਖੇ ਦੂਰ ਕੀਤੇ ਪਏ ਆ, ਛੱਲੀਆਂ ਵੀ ਮੜੀਆਂ ਪਈਆਂ। ਬੜੇ ਚੰਗੇ ਕਿਸਾਨ ਜਿਨ੍ਹਾਂ ਦਾ ਬੜਾ ਮੱਕੀ ਬੀਜਣ ਦਾ ਤਜਰਬਾ ਸੀ ਕਣਕ ਵਾਲੇ ਵਾਹਣਾਂ ਦੇ ਵਿੱਚ, ਕਹਿੰਦੇ ਬੀਜ ਵੀ ਬੜਾ ਭਾਅ 'ਚ ਮਿਲਿਆ। ਆਜੋ ਪੁੱਛਦੇ ਹਾਂ ਗੱਲਬਾਤ। ਇਹ ਸਾਂਭ ਲੂਗੀ?
ਹਾਂਜੀ ਹਾਂਜੀ, ਸਾਂਭ ਲੂ।
ਬਸ ਠੀਕ ਆ, ਬਾ ਆਹ ਗੱਲ ਹੀ ਪੁੱਛਣੀ, ਤੁਹਾਡੀ ਉਮਰ ਦਾ ਤਜਰਬਾ ਇਹ ਕਹਿ ਲਵੇ ਨਾ। ਮੈਂ ਇੱਕ ਗੱਲ ਕਹਿ ਦਿੰਦਾ, ਇੱਕ ਗੱਲ ਤੁਹਾਡੇ ਸੋਚਣ ਵਾਲੀ ਕਹਿ ਦਿੰਦਾ ਕਿ ਜਿਹੜੀ ਸਿਆਣੀ ਔਲਾਦ ਹੁੰਦੀ ਆ ਨਾ, ਉਹ ਮਾਂ ਪਿਓ ਦਾ ਜਿਉਣਾ ਨਹੀਂ ਸੌਖਾ ਕਰਦੀ, ਮਰਨਾ ਸੌਖਾ ਕਰ ਦਿੰਦੀ ਆ। ਵੀ ਬੰਦੇ ਨੂੰ ਐਂ ਹੋ ਜਾਂਦਾ ਵੀ ਹਾਂ, ਆਹ ਛੱਡ ਕੇ ਜਵਾਕਾਂ ਕੋਲੇ ਹੁਣ ਸੌਖੇ ਮਰ ਸਕਦੇ ਆ। ਦਬਦਾ ਕਿੱਥੇ ਆ? ਵੀ ਇਹ ਗੱਲ ਸਹੀ ਆ ਹੈਂ? ਲੈ ਵੀ ਸੱਜਣੋ, ਸਾਰੇ ਜਿਹੜੇ ਕਿਸਾਨ ਆ, ਅੱਜ ਸੱਦਾ ਆਇਆ ਸੁਬਾਹ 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 ਸੱਦਾ ਆਇਆ ਤੇ ਕਹਿੰਦੇ ਪ੍ਰੋਗਰਾਮ ਆ, ਕਾਰਡ ਆਇਆ। ਜਦੋਂ ਮੈਂ ਦਿੱਤੀ ਲੋਕੇਸ਼ਨ ਤੇ ਪਹੁੰਚਿਆ ਤਾਂ ਮੱਕੀ ਦੇ ਵਿੱਚ ਜਾ ਕੇ ਟੈਂਟ ਲੱਗਿਆ ਪਿਆ। ਮੈਂ ਹੈਰਾਨ ਆ ਯਾਰ ਵੀ ਮੱਕੀ ਦੇ ਵਿੱਚ ਯਾਰ ਕੀ ਵਿਆਹ ਵਰਗਾ ਮਾਹੌਲ ਬਣਿਆ ਪਿਆ, ਕੁਰਸੀਆਂ ਲੱਗੀਆਂ ਪਈਆਂ, ਟੈਂਟ ਲੱਗਿਆ ਪਿਆ, ਗਲੀਆਂ ਬਣੀਆਂ ਪਈਆਂ, ਮਾਹੌਲ ਕੀ ਆ? ਤਾਂ ਇੱਥੇ ਆ ਕੇ ਪਤਾ ਲੱਗਿਆ ਵੀ ਜਿਹੜੇ ਕਿਸਾਨ ਨੇ ਸੱਜਣੋਂ ਇਹ ਮੱਕੀ ਬੀਜੀ ਆ ਨਾ, ਉਹਨੂੰ ਚਾਅ ਹੀ ਵਿਆਹ ਜਿੰਨਾ। ਕਿਉਂ ਚਾਅ ਵਿਆਹ ਜਿੰਨਾ? ਕਿਉਂਕਿ ਇਸ ਵਾਰ ਪਈ ਆ ਗਰਮੀ, ਤੇ ਗਰਮੀ ਦੇ ਵਿੱਚ ਜਿਹੜੇ ਕਿਸਾਨਾਂ ਨੇ ਇਹ ਉਮੀਦ ਰੱਖ ਕੇ ਕਣਕ ਵਾਲੇ ਵਾਹਣਾਂ ਦੇ ਵਿੱਚ ਮੱਕੀਆਂ ਬੀਜੀਆਂ ਸੀ ਨਾ ਬਈ ਯਾਰ ਆਪਾਂ ਚਾਰ ਪਾ ਲਾਂਗੇ, ਤੀਜੀ ਫਸਲ ਹੋ ਜੂਗੀ, ਤਾਂ ਤਕਰੀਬਨ ਤਕਰੀਬਨ ਫੇਲ ਵਰਗਾ ਮਾਹੌਲ ਰਿਹਾ। ਕਿਉਂ ਫੇਲ ਵਰਗਾ ਮਾਹੌਲ ਰਿਹਾ? ਐਡੀਆਂ ਐਡੀਆਂ ਹੋ ਗਈਆਂ ਗੁਟਲੀਆਂ ਜੀਆਂ। ਜਿਵੇਂ ਮੈਂ ਇੱਕ ਮੱਕੀ ਦੀ ਨਹੀਂ ਵੀਡੀਓ ਪਾਈ ਸੀ, ਚੌੜ ਕਰਦੇ ਨੇ ਵੀ ਭਾਈ ਇਹਨੂੰ ਤਾਂ ਪੀਲੀਆ ਹੋ ਗਿਆ ਲੱਗਦਾ, ਇਹਨੂੰ ਤਾਂ ਬੱਕਰੀ ਦੇ ਦੁੱਧ ਦੀ ਸਪਰੇਅ ਕਰਨੀ ਪਈ। ਇਸ ਵਾਰ ਲੋਕਾਂ ਨੂੰ ਬੱਕਰੀ ਦੇ ਦੁੱਧ ਦੀਆਂ ਸਪਰੇਹਾਂ ਵੀ ਕਰਨੀਆਂ ਪਈਆਂ, ਪਰ ਐਤੇ ਪਤਾ ਨਹੀਂ ਭੇਡਾਂ ਦੇ ਦੁੱਧ ਦੀ ਸਪਰੇਅ ਹੋਈ ਆ, ਪਤਾ ਨਹੀਂ ਬੀਜ ਚੰਗਾ, ਕੀ ਗੱਲਬਾਤ ਆ। ਪਰ ਮੈਂ ਤੁਹਾਨੂੰ ਮੱਕੀ ਜੇ ਦਿਖਾ ਸਕਾਂ ਤੇ ਕਮਾਲ ਆ ਯਾਰ। ਇੱਥੇ ਛੱਲੀਆਂ ਹੋਣਗੀਆਂ। ਪ੍ਰੀਤ, ਮਾੜਾ ਜਿਹਾ ਪਿਛਲੇ ਪਾਸੇ ਨੂੰ ਹਟੀ ਤਾਂ ਮੈਂ ਨਾ ਤੁਹਾਨੂੰ ਇੱਕ ਦੋ ਛੱਲੀਆਂ ਦਿਖਾਉਣਾ ਕਿ ਯਾਰ ਕਮਾਲ ਆ ਯਾਰ, ਚਿਣੀ ਪਈ ਆ ਯਾਰ, ਚਿਣੀ ਪਈ ਆ, ਚਿਣੀ ਪਈ ਆ। ਤੁਸੀਂ ਦੇਖੋ, ਦਾਣੇ ਦੇ ਵਿੱਚ ਦਾਣਾ ਫਸਿਆ ਪਿਆ, ਜਿਵੇਂ ਆਲੂਆਂ ਵਾਲਾ ਵਾਹਣ ਹੁੰਦਾ। ਕੱਦ ਵੇਖੋ, ਰਿਜ਼ਲਟ ਵੇਖੋ। ਤੇ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਆ ਵੀ ਇਹ ਮੱਕੀ ਹਜੇ ਵੀ ਅੱਸੀ ਦਿਨ ਦੀ ਨਹੀਂ ਹੋਈ ਇਹ ਮੱਕੀ। ਤੇ ਅੱਜ ਜੇ ਮੈਂ ਸਹੀ ਮਾਇਨਿਆਂ 'ਚ ਮੈਂ ਮੰਨਦਾ ਕਿ ਇਹ ਚਾਰ ਤੋਂ ਅੱਗੇ ਲੰਘ ਰਹੀ ਆ, ਚਾਰ ਪਾਉਣ ਤੋਂ ਇਹ ਅੱਗੇ ਲੰਘ ਰਹੀ ਆ। ਚਾਰ ਇਸ ਤੋਂ ਵੀ ਦੋ ਤਿੰਨ ਦਿਨ ਚਾਰ ਦਿਨ ਪਹਿਲਾਂ ਪਾਇਆ ਜਾ ਸਕਦਾ ਸੀਗਾ। ਤੀਹ ਤੇਤੀ ਰਾਸ਼ੀ ਵਾਲਿਆਂ ਦਾ ਤੀਹ ਤੇਤੀ ਬੀ ਆ। ਇਸ ਵਾਰ ਜਿਹੜੀ ਅੱਤ ਦੀ ਗਰਮੀ ਪਈ ਆ ਨਾ, ਉਹ ਚ ਕਹਿੰਦੀਆਂ ਘਾਉਂਦੀਆਂ ਮੱਕੀਆਂ ਦਬ ਗਈਆਂ ਸੱਜਣੋ। ਇਸੇ ਕਰਕੇ ਇਸ ਮੱਕੀ ਨੂੰ ਕਹਿ ਦਿੰਦੇ ਆ ਕਿ ਦਬਦਾ ਕਿੱਥੇ ਆ। ਤਾਂ ਕਰਕੇ ਇੱਥੇ ਸੱਜਣੋ ਸਲੋਗਨ ਲਿਖਿਆ ਗਿਆ ਦਬਦਾ ਕਿੱਥੇ ਆ, ਕਿਉਂਕਿ ਇਸ ਵਾਰ ਅਸਲ ਦੇ ਵਿੱਚ ਮੱਕੀ ਦੀ ਪਰਖ ਹੋਈ ਆ ਕਿ ਕਿਹੜੀ ਮੱਕੀ ਗਰਮ ਰੁੱਤ ਦੀ ਮੱਕੀ ਆ। ਸਰਦ ਰੁੱਤ ਦੀਆਂ ਜਿਹੜੀਆਂ ਮੱਕੀਆਂ ਹੁੰਦੀਆਂ ਨਾ ਸੱਜਣੋ, ਉਹ ਮੱਕੀਆਂ ਤਕਰੀਬਨ ਤਕਰੀਬਨ ਕਾਮਯਾਬ ਹੋ ਜਾਂਦੀਆਂ। ਆਪਾਂ ਥੋੜ੍ਹਾ ਜਿਹਾ ਕਿਸਾਨਾਂ ਤੋਂ ਵੀ ਵਿਚਾਰ ਲਵਾਂਗੇ, ਕਿਸਾਨਾਂ ਤੋਂ ਵੀ ਆਪਾਂ ਖਿਆਲ ਸੁਣਦੇ ਆ ਉਹਨਾਂ ਦੇ, ਜਿਹੜੇ ਕਿਸਾਨ ਨੇ ਬੀਜੀ ਆ ਉਹਦੇ ਬਾਰੇ, ਉਹ ਮੱਕੀ ਬਾਰੇ ਕੀ ਸੋਚਦਾ, ਜਾਂ ਜਿਹੜੇ ਕਿਸਾਨ ਬੀਜ ਨਹੀਂ ਪਾਏ ਪਰ ਬੀਜ ਨੂੰ ਦੇਖ ਰਹੇ ਆ ਉਹ ਕੀ ਸੋਚਦੇ ਆ। ਆਪਾਂ ਸਾਰੀ ਗੱਲਬਾਤ ਉਹਨਾਂ ਦੇ ਨਾਲ ਵੀ ਕਰਦੇ ਆ। ਆਪਾਂ ਇਹ ਕਹਿੰਦੇ ਵੀ ਇਹ ਇੱਕ ਸੱਥ ਹੈ ਜਿਹਦੇ 'ਚ ਚਰਚਾ ਹੋ ਰਹੀ ਹੈ ਸੱਜਣੋ। ਤੇ ਜਦੋਂ ਤੁਸੀਂ ਦੇਖੋ ਹਰੀ ਦੇਖੋ, ਤਾਂ ਤੋਂ ਥੱਲੇ ਤੱਕ ਹਰੀ ਦੇਖੋ, ਜੜ ਦੇਖੋ, ਤੁਸੀਂ ਇਹਦੀ ਜੜ ਦੇਖੋ। ਮੇਨ ਮੁੱਢ ਤਾਂ ਜੜ ਹੁੰਦਾ, ਜਿੰਨੀ ਜੜ ਤਕੜੀ ਆ ਓਨਾ ਹੀ ਇਹਨੇ ਥੱਲਿਓਂ ਖੁਰਾਕ ਜ਼ਿਆਦਾ ਲੈਣੀ ਆ, ਓਨਾ ਹੀ ਇਹ ਟਾਂਡੇ ਨੇ ਸਿੱਧਾ ਖੜਾ ਰਹਿਣਾ, ਓਨਾ ਹੀ ਇਹਨੇ ਉੱਚਾ ਜ਼ਿਆਦਾ ਜਾਣਾ। ਜਿੰਨੀ ਨੀਂਹ ਮਜ਼ਬੂਤ ਆ, ਨੀਂਹ ਮਜ਼ਬੂਤ ਦੇਖੋ ਥੱਲੇ ਤੋਂ ਲੈ ਕੇ ਤਾਂ ਤੱਕ ਹਰਾ ਦੇਖੋ, ਮਤਲਬ ਕਮਾਲ ਆ। ਮੈਂ ਇਸ ਗੱਲ ਤੋਂ ਬਹੁਤ ਹੈਰਾਨ ਆ, ਜਿਵੇਂ ਆਲੂਆਂ ਵਾਲਾ ਵਾਹਣ ਹੁੰਦਾ ਇਸ ਤਰ੍ਹਾਂ ਦੀ ਮੱਕੀ ਆ। ਤੇ ਇੱਕ ਤੁਹਾਨੂੰ ਹੋਰ ਗੱਲ ਦੱਸਾਂ ਜਿਹੜੀ ਸਭ ਤੋਂ ਵੱਡੀ ਆ, ਜਿਹੜਾ ਰਾਸ਼ੀ ਸੀਡ ਆ ਨਾ, ਇਹ ਸਾਡਾ ਸ਼ੁੱਧ ਇੰਡੀਅਨ ਬੀਜ ਆ, ਇੰਡੀਅਨ ਕਿਸਾਨ ਦੁਆਰਾ ਡਿਵੈਲਪ ਕੀਤਾ ਗਿਆ ਬੀਜ ਆ। ਕੰਪਨੀ ਆ, ਕੰਪਨੀ ਬਣੀ, ਕਿਸਾਨ ਕੰਪਨੀ ਬਣਿਆ। ਇਹ ਸਭ ਤੋਂ ਵੱਡੀ ਗੱਲ ਆ। ਜਦੋਂ ਕਿਸਾਨ ਕੰਪਨੀ ਬਣਦਾ, ਜਦੋਂ ਕਿਸਾਨ ਖੁਦ ਕਰਦਾ ਨਾ, ਤਾਂ ਫਿਰ ਉਹ ਕਿਸਾਨ ਕਿਸਾਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਦਾ। ਆਪਾਂ ਸਭ ਤੋਂ ਪਹਿਲਾਂ ਮਿਲਦੇ ਹਾਂ ਬਾਈ ਬੂਟੇ ਨੂੰ। ਬੂਟੇ ਹੁਣਾਂ ਨੇ ਲਾਈ ਆ, ਉਹ ਆਪਾਂ ਨੂੰ ਦੱਸਣਗੇ ਵੀ ਕਿਵੇਂ ਆ, ਮਨ ਖੁਸ਼ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰਾਹੁਣਿਆਂ ਕਮਾਲ ਕਰਤੀ ਹੈਂ। ਮੱਕੀ ਇਹੋ ਜਿਹੇ ਪ੍ਰੋਗਰਾਮ ਤੇ ਤਾਂ ਉਦੋਂ ਹੀ ਆਏ ਸੀ ਜਦੋਂ ਤੇਰਾ ਮੰਗਣਾ ਕਰਨ ਆਏ ਸੀ ਅਸੀਂ। ਅੱਜ ਖੇਤ 'ਚ ਫੇਰ ਪ੍ਰੋਗਰਾਮ ਪੂਰਾ ਬਣਿਆ ਪਿਆ ਹੈਂ।
ਹਾਂਜੀ।
ਬਾਈ ਕਿਵੇਂ ਅੱਗੇ ਤੁਸੀਂ ਹੋਰ ਵੀ ਲਾਉਂਦੇ ਹੁੰਦੇ ਆ?
ਨਹੀਂ, ਇਹੀ ਵੀ ਲਾਉਣਾ ਵਰਤ, ਇਹੀ ਵਰਤਾਂ ਵੀ ਤਾਂ।
ਇਹੀ ਲਾਉਂਦੇ ਆ? ਇਹ ਬੀਜ ਤੋਂ ਪਹਿਲਾਂ ਜਿਹੜਾ ਲਾਉਂਦੇ ਸੀ ਉਹਦੇ ਨਾਲੋਂ ਇਹਦਾ ਰਿਜ਼ਲਟ ਕਿੰਨਾ ਕੁ ਫਰਕ ਆ?
ਨਹੀਂ, ਇਹਦਾ ਬਹੁਤ ਫਰਕ ਹੈ ਜੀ। ਤੀਹ ਤੇਤੀ ਤਾਂ ਮੈਂ ਅ, ਤਿੰਨ ਸਾਲ ਹੋ ਗਏ ਲਾਉਂਦੇ, ਲਗਾਤਾਰ ਹੀ ਲਾਉਂਦਾ ਰਿਹਾ ਤਿੰਨ।
ਜੀ?
ਹਾਂਜੀ, ਇਹ ਕਣਕ ਵਾਲੇ ਵਾਹਣ 'ਚ ਲੱਗੀ ਵੀ ਆ।
ਕਣਕ ਵਾਲੇ ਵਾਹਣ 'ਚ ਸਹੀ ਮਾਇਨੇ 'ਚ ਕਿੰਨੀ ਤਰੀਕ ਨੂੰ ਬੀਜੀ ਸੀ ਤੁਸੀਂ?
ਇਹ ਚੌਵੀ ਤਰੀਕ ਨੂੰ ਅਸੀਂ ਬੀਜੀ ਮੰਨ ਕੇ ਚੱਲੋ, ਚੌਵੀ ਅਪ੍ਰੈਲ ਨੂੰ।
ਜੀ? ਚੌ ਚੌਵੀ ਅਪ੍ਰੈਲ ਨੂੰ, ਚੌਵੀ ਅਪ੍ਰੈਲ ਨੂੰ ਬੀਜਤੀ ਤੇ ਛੱਬੀ ਨੂੰ ਪਾਣੀ ਲਾਤਾ, ਪੱਚੀ ਨੂੰ ਅਗਲੇ ਦਿਨ ਪਾਣੀ ਲਾਤਾ, ਅਗਲੇ ਦਿਨ ਪਾਣੀ ਲਾਤਾ।
ਹਾਂਜੀ, ਨਾ ਪੱਚੀ ਕੁ ਨੂੰ ਪਾਣੀ ਲਾਤਾ। ਹਾਂਜੀ ਹਾਂਜੀ।
ਤੇ ਅੱਜ ਦੇ ਹਿਸਾਬ ਨਾਲ ਅੱਜ ਤਰੀਕ ਹੈਗੀ ਆ ਗਿਆਰਾਂ, ਅੱਜ ਗਿਆਰਾਂ ਤਰੀਕ ਨੂੰ ਆਪਾਂ ਵੀਡੀਓ ਫਿਲਮਾ ਰਹੇ ਆ, ਤਾਂ ਗਿਆਰਾਂ ਤਰੀਕ ਦੇ ਹਿਸਾਬ ਨਾਲ ਇਹ ਪਝੱਤਰ ਦਿਨ ਬਣ ਗਏ।
ਅੱਜ ਗਿਆਰਾਂ ਤਰੀਕ ਹੈ ਜੀ। ਪਝੱਤਰ ਕੁ ਦਿਨ ਦੀ ਆਈਡੀਆ ਮੰਨ ਕੇ ਚੱਲੋ, ਇਹ ਨੇ- ਨੇੜੇ ਜੇ ਬਣਦੀ ਪਝੱਤਰਾਂ ਦਿਨ ਦੇ।
ਫਿਰ ਤਾਂ ਯਾਰ ਦਿਨ ਵੀ ਕੁਛ ਨਹੀਂ ਲਏ ਨੇ, ਹਨਾ, ਦਿਨ ਵੀ ਕੁਛ ਨਹੀਂ ਲਏ।
ਹਾਂਜੀ ਹਾਂਜੀ ਦਿਨ। ਹਾਂਜੀ ਹਾਂਜੀ।
ਤੇ ਮੱਕੀ ਦਾ ਕਮਾਲ ਖੜੀ ਯਾਰ ਆਲੂਆਂ ਦੇ ਟੱਕਰ 'ਚ, ਹਨਾ?
ਮੱਕੀ ਵਧੀਆ ਖੜੀ ਹੈ ਜੀ, ਮੱਕੀ ਪੂਰੀ ਵਧੀਆ ਖੜੀ ਆ। ਹਾਂਜੀ।
ਬਹੁਤ ਵਧੀਆ ਜਾਂਦਾ, ਬਹੁਤ ਵਧੀਆ ਰਿਜ਼ਲਟ। ਹੋਰ ਹੋਰ ਕਿਸਾਨ ਨੇ ਕਿਸੇ ਨੇ ਬੀਜੀ ਆ ਤੁਹਾਨੂੰ ਦੇਖ ਕੇ ਬੀਜੀ ਹੋਵੇ ਜਾਂ
ਨਹੀਂ, ਮੈਂ ਤਾਂ ਇਹਨਾਂ ਨੇ ਪਹਿਲਾਂ ਬੀਜਦੇ ਹੁੰਦੇ ਸੀ ਆਪਣੇ।
ਕਿਹੜੇ ਬਾਈ ਹੋਣੀ ਬੀਜ
ਇਹ ਇਹਨੇ ਗੁਰਪ੍ਰੀਤ ਨੇ ਬੀਜੀ ਸੀ ਜਾਂ ਇਹਨਾਂ ਨੇ ਬੀਜੀ ਸੀ?
ਤੁ ਤੁਸੀਂ ਬੀਜੀ ਆ?
ਹਾਂਜੀ।
ਬਿਮਾਰੀਆਂ ਠਮਾਰੀਆਂ ਬਾਰੇ ਦੱਸ ਮੈਨੂੰ ਵੀ ਢਿੱਲ ਮਾਠੇ ਨੂੰ ਕਿੰਨੀ ਕੁ ਆਉਂਦੀ ਆ? ਕਿਤੇ ਬਾਹਲਾ ਤਾਂ ਨਹੀਂ ਰਾਸ਼ਨ ਪਈ ਜਾਂਦਾ, ਦਵਾਈਆਂ ਹੀ ਸਪਰੇਆਂ ਹੀ ਕਰੀ ਜਾਂਦੇ ਆ?
ਨਹੀਂ, ਤਿੰਨ ਬੋਰੀਆਂ ਪਾਈਆਂ ਜੀ ਯੂਰੀਏ ਦੀਆਂ
ਯੂਰੀਏ ਦੀਆਂ ਤਿੰਨ ਪਾਈਆਂ,
ਤੇ ਦੋ ਸਪਰੇਆਂ ਕਰੀਆਂ ਸੁੰਡੀ ਵਾਲੀਆਂ।
ਦੋ ਸਪਰੇਆਂ ਕਰੀਆਂ, ਕੋਈ ਬਿਮਾਰੀ ਨਹੀਂ ਆਈ।
ਕੋਈ ਬਿਮਾਰੀ ਨਹੀਂ ਆਈ ਜੀ।
ਅਸਲ ਦੇ ਵਿੱਚ ਤਾਂ ਇਹਦੀ ਸਿਹਤ ਹੀ ਦੱਸਦੀ ਆ ਵੀ ਇਹਨੂੰ ਬਿਮਾਰੀ ਨਹੀਂ ਆਈ।
ਹਾਂਜੀ,
ਜੇ ਆਈ ਹੁੰਦੀ ਤਾਂ ਫਿਰ ਮੱਕੀ ਦਸ ਦਿਨ ਪਿੱਛੇ ਪੈ ਜਾਂਦੀ ਆ।
ਪੈ ਜਾਂਦੀ, ਹਾਂਜੀ, ਪੈ ਜਾਂਦੀ,
ਜਦੋਂ ਬਿਮਾਰੀ ਆ ਜਾਂਦੀ ਇਹਨੂੰ ਕਵਰ ਕਰਨ ਨੂੰ ਹੀ ਦਸ ਦਿਨ ਲੱਗ ਜਾਂਦੇ ਆ।
ਲੱਗ ਜਾਂਦੇ ਜੀ, ਲੱਗ
ਤਾਂ ਜਿਹੜੀ ਮੁੱਢੋਂ ਬਿਮਾਰੀ ਨਹੀਂ ਆਈ ਉਹੀ ਹੀ ਫਿਰ ਸਿਰੇ ਜਾਂਦੀ ਆ।
ਸਿਰੇ ਜਾਂਦੀ। ਹਾਂਜੀ,
ਹਾਂ, ਮਤਲਬ ਬਿਮਾਰੀ ਨਹੀਂ ਆਈ, ਦੋ ਹੀ ਸਪਰੇਆਂ ਹੋਈਆਂ, ਕੋਈ ਐਂ ਨਹੀਂ ਵੀ ਨਿੱਤ ਚੱਕੀ ਫਿਰਦੇ ਰਹੇ ਝੁੜੂੰਗਾ, ਕੋਈ ਉਸ ਤਰ੍ਹਾਂ ਦੀ ਗੱਲ ਨਹੀਂ।
ਦੋ ਹੀ ਸਪਰੇਆਂ। ਨਹੀਂ ਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਪਹਿਲੇ ਸਾਲ ਲਾਈ ਐਤਕੀ ਜੀ।
ਅੱਛਾ, ਤੁਸੀਂ ਇਹ ਪਹਿਲੇ ਸਾਲ ਤੁਹਾਡੀ ਵੀ ਇਹੋ ਜਿਹੀ ਕੋਈ ਖੜੀ ਆ ਕਿ ਇਹ ਇਸ ਇਹੋ ਜਿਹੇ ਮਾਣ ਚ ਲੈ ਕੇ ਆ ਗਿਆ ਮੈਨੂੰ?
ਹਾਂ, ਨਹੀਂ ਨਹੀਂ, ਪੂਰੀ ਵਧੀਆ ਆਪਣੀ ਵੀ ਨਾਲ ਹੀ ਇੱਥੇ ਅੱਗੇ ਨਾਲ ਹੀ ਬਾਣਾ ਜੀ।
ਹਾਂ ਹਾਂ, ਅੱਛਾ, ਪੂਰੀ ਵਧੀਆ।
ਹਾਂਜੀ, ਪੂਰੀ ਵਧੀਆ ਜੀ।
ਹੋਰ ਵੀ ਹੋਰ ਵੀ ਕਿਸਾਨਾਂ ਨੂੰ ਪੁੱਛਦੇ ਆ, ਜਿਹੜੇ ਹੋਰ ਕਿਸੇ ਕਿਸਮ ਦੀ ਮੱਕੀ ਲਾਉਂਦੇ ਆ, ਉਹ ਦੱਸੋ ਮੈਨੂੰ।
ਹਾਂਜੀ।
ਫਰਕ ਲੱਗਦਾ ਬਾਈ ਤੁਹਾਨੂੰ ਮੱਕੀ ਨਾਲੋਂ? ਕੁਛ ਫਰਕ ਲੱਗਦਾ? ਮਾੜਾ ਜਿਹਾ ਦੱਸ ਦੇ, ਕੋਈ ਗੱਲ ਨਹੀਂ।
ਨਹੀਂ, ਠੀਕ ਹੈ, ਇਹ ਵੀ ਬੀਜ ਠੀਕ ਹੈ ਜੀ, ਉਹ ਵੀ ਠੀਕ ਹੈ ਜੀ।
ਇਹ ਵੀ ਆ ਜਿਹੜਾ ਤੇਰੇ ਮਨ ਲੱਗਦਾ ਗੱਲ, ਹੈਂ, ਇਹਦੀ ਗਰੋਥ ਜ਼ਿਆਦਾ ਆ।
ਹਾਂਜੀ, ਵੀ ਇਹ ਵੀ ਬਹੁਤ ਵਧੀਆ ਜੀ, ਇਹਦੀ ਗਰੋਥ ਵੱਧ ਆ ਉਹਦੇ ਨਾਲੋਂ ਜੀ, ਜ਼ਿਆਦਾ ਉਹਦੇ ਨਾਲੋਂ।
ਮਤਲਬ ਉੱਨੀ ਤੇ ਇੱਕੀ ਚੋਂ ਕਹੀਏ ਇਹ ਇੱਕੀ ਆ ਕਿ ਉਹ ਇੱਕੀ ਆ?
ਹਾਂਜੀ, ਇਹ ਇੱਕ ਹੀ ਹੈ ਜੀ।
ਇਹ ਇੱਕੀ ਆ।
ਹਾਂਜੀ।
ਮਤਲਬ ਤੁਹਾ ਤੁਹਾਡੀ ਤਾਂ ਆਪਦੀ ਲਾਈ ਹੋਈ ਆ, ਤੁਹਾਨੂੰ ਤੁਹਾਨੂੰ ਇੱਕੀ ਲੱਗਦੀ ਆ।
ਹਾਂਜੀ, ਲਾਈ ਹੈ ਸਾਡੀ। ਹਾਂਜੀ।
ਠੀਕ ਆ, ਫੇਰ ਤਾਂ ਆਨੰਦ ਆ ਰਿਹਾ ਵੀ ਜਦੋਂ ਕੋਈ ਵਿਰੋਧੀ ਪਾਰਟੀ ਵਾਲੇ ਬੋਲ ਰਹੇ ਆ। ਹਾਂ, ਕਿਵੇਂ ਹੋਰ? ਹਾਂ ਹਾਂ, ਕਿਵੇਂ ਆ?
ਹੋਰ ਜੀ, ਬਹੁਤ ਵਧੀਆ ਬਾਈ ਜੀ।
ਦੱਸ ਫਿਰ ਮੱਕੀ ਬਾਰੇ ਮੈਨੂੰ ਖਿਆਲ ਦੱਸ।
ਮੱਕੀ ਬਾਰੇ ਖਿਆਲ ਵੀਰ ਜੀ ਇਹ ਆ, ਪਹਿਲੇ ਸਾਲ ਮੈਂ ਲਾਈ ਸੀ, ਪੈਸਟੀਸਾਈਡ ਵਾਲੇ ਤੋਂ ਭਾਰ ਲਿਆ ਸੀਗਾ ਵੀ, ਤੇ ਉਹ ਮੈਨੂੰ ਚੰਗੀ ਨਹੀਂ ਲੱਗੀ।
ਹਾਂ। ਹੂੰ ਹੂੰ
ਚੰਗੀ ਐ ਨਹੀਂ ਲੱਗੀ, ਇੱਕ ਤਾਂ ਉਹ ਜਦੋਂ ਨਾਲ ਬਣ ਜਾਂਦਾ, ਟਾਂਡਾ ਬਣ ਜਾਂਦਾ, ਉਹਨੇ ਸੱਠਾਂ ਤੋਂ ਪੈਂਹਠਾਂ ਦਿਨਾਂ ਤੋਂ ਜਾਂਦੀ, ਜੇ ਸੱਤਰਾਂ ਦਿਨਾਂ ਤੇ ਜਾਂਦੀ ਆ, ਉਹ ਥੱਲਿਓਂ ਚਾਰ ਚਾਰ ਪੱਤੇ ਸੁਕਾ ਜਾਂਦੀ ਆ।
ਹੂੰ ਹੂੰ
ਇਹ ਪ੍ਰੋਪਰ ਥੱਲੇ ਤੋਂ ਲੈ ਕੇ ਤਾਂ ਤੱਕ ਹਰੀ ਆ।
ਹਾਂ ਵੀ ਇਹਦਾ ਕੋਈ ਵੀ ਪੱਤਾ, ਇੱਕ ਵੀ ਪੱਤਾ ਜਿਹੜਾ ਆਹ ਦੇਖ ਲਾ,
ਜੜ ਤੋਂ ਦੇਖ ਲਓ ਜੀ, ਜੜ ਤੋਂ ਦੇਖ ਲਓ, ਜੜ ਤੋਂ ਦੇਖ ਲੈ ਕੇ ਤਾਂ ਤੱਕ ਇਹਦਾ ਪੱਤਾ ਹਰਾ ਏ।
ਆਹ ਦੇਖ ਲਓ, ਲੈ ਹੁਣ ਆਹ ਲਾਇਆ ਥੋੜੋਂ ਆ, ਲੈ ਆ ਆ ਆ ਪਹਿਲਾ, ਆ ਸਭ ਤੋਂ ਪਹਿਲਾ ਪੱਤਾ, ਆਹ ਸਭ ਤੋਂ ਪਹਿਲਾ ਪੱਤਾ।
ਹਾਂ, ਦੇਖੋ ਤੁਸੀਂ ਗੌਰ ਨਾਲ ਵੇਖੋ। ਹਾਂਜੀ ਹਾਂਜੀ, ਇਹ ਨਹੀਂ ਧੁਰ ਤੱਕ ਸਿਆੜ 'ਚ ਦੇਖੋ ਜੀ, ਧੁਰ ਤੱਕ ਦੇਖੋ ਇਹਨੂੰ, ਧੁਰ ਤੋਂ ਧੁਰ ਤੱਕ ਦੇਖੋ। ਕੋਈ ਵੀ ਬੰਦਾ ਕਹਿ ਦੇ ਵੀ ਪਝੱਤਰਾਂ ਦਿਨਾਂ ਦਾ ਪੱਤਾ ਸੁੱਕੂਗਾ ਉਹਦਾ ਥੱਲਾ,
ਹੂੰ
ਬਾਕੀ ਉਹਦਾ ਨਾੜ ਪੀਲਾ ਰਹੂਗਾ,
ਇਹਦਾ ਹਰਾ ਹੈ ਬਿਲਕੁਲ।
ਇਹਦਾ ਹਰਾ ਰਹੂਗਾ ਜੀ, ਇਹਦਾ ਪੌਣ ਤੱਕ ਹਰਾ ਰਹੂਗਾ ਜੀ ਜੇ ਸਹੀ ਟਾਈਮ ਤੇ ਪੈ ਜੇ।
ਹੂੰ ਹੂੰ
ਬਾਕੀ ਇਹਦੀ ਛੱਲੀ, ਇਹਨੂੰ ਡਬਲ ਛੱਲੀ ਆਉਣੀ ਆ, ਇੱਕ ਪੱਕ ਜਾਂਦੀ ਆ ਜਦੋਂ ਅਸੀਂ ਚਾਰ ਪਾਉਂਦੇ ਆ, ਇੱਕ ਥੋੜੀ ਜਿਹੀ ਕੱਚੀ ਰਹਿੰਦੀ ਆ।
ਹੂੰ ਠੀਕ ਹੈ।
ਇੱਕ ਤਾਂ ਜਿਵੇਂ ਹੁਣ ਕਹਿ ਦਈਏ ਵੀ ਆਪਾਂ ਨਾਲ ਟਾਂਡੇ ਨੂੰ ਜਦੋਂ ਉਹ ਗ੍ਰਾਈਂਡਰ ਕਰਦੀ ਆ ਮਸ਼ੀਨ, ਇਹਦਾ ਦੁੱਧ ਬਣ ਜਾਂਦਾ ਜੀ, ਇੱਕ ਦੀ ਲੇਟੀ ਜੀ ਬਣ ਜਾਂਦੀ ਆ, ਉਹ ਦਾਣਾ ਵਿੱਚ ਦਿਖਾਉਂਦੀ ਆ ਜੀ।
ਹੂੰ ਹੂੰ ਮਤਲਬ ਕੁੱਲ ਮਿਲਾ ਕੇ ਤੁਹਾਡੇ ਵੱਲੋਂ ਪਾਸ ਹੈ।
ਸਾਡੇ ਨੇ ਉਹਦਾ ਪਾਸ ਆ ਜੀ, ਮੈਨੂੰ ਸੱਤ ਸਾਲ ਹੋ ਗਏ ਲਾਉਂਦੇ ਨੂੰ।
ਹੂੰ ਬਹੁਤ ਚੰਗੀ ਗੱਲ ਆ ਬਾਈ। ਹੋਰ ਕੋਈ ਕਿਸਾਨ ਭਰਾ ਜਿਹੜਾ ਹੋਵੇ ਗੱਲ ਇਹਨਾਂ ਤੋਂ ਹੀ ਪੁੱਛਦੇ ਆ ਆਪਾਂ, ਇਹਨਾਂ ਦੀ ਉਮਰ ਦਾ ਤਜਰਬਾ ਵੀ ਨਹੀਂ ਦੱਸਣਾ ਕੁਛ, ਗੱਲ ਪਰਦੇ 'ਚ ਹੀ ਰੱਖਣੀ ਆ।
ਪਹਿਲੀ ਵਾਰ ਲਾਈ ਆ ਬਾਬੇ ਨੂੰ ਪੁੱਛੋ।
ਪਰਦੇ ਜੀ ਰੱਖਣੇ, ਜਵਾਕ ਹੈਗਾ ਕੰਮ ਕਰਨ ਵਾਲਾ, ਉਹ ਜਿਵੇਂ ਮਰਜ਼ੀ ਕਰੀ ਜਾਵੇ, ਮੈਂ ਤਾਂ ਭੇਜਤਾ।
ਨਹੀਂ ਉਹ ਮੱਕੀ ਚੰਗੀ ਆ,
ਮੱਕੀ ਪੂਰੀ ਵਧੀਆ, ਮੱਕੀ ਤਾਂ ਇਹੀ ਕੋਈ ਖੜੀ ਹੈ ਜੀ,
ਮੱਕੀ ਤੁਹਾਡੇ ਵਾਲੀ ਵੀ ਇਹੋ ਜਿਹੀ ਖੜੀ ਆ, ਵੀ ਇਹੀ ਸੀ, ਇਹੀ ਵੀ ਸੀਗਾ।
ਇਹੀ ਖੜੀ, ਇਹੀ ਬੀਜ ਸੀ।
ਆਹ ਵੀ ਦੇਖ ਕੇ ਮਨ ਖੁਸ਼ ਹੁੰਦਾ।
ਮਨ ਖੁਸ਼ ਹੁੰਦਾ ਪੂਰਾ ਜੀ।
ਬਸ ਠੀਕ ਹੈ, ਮਤਲਬ ਤੁਹਾਨੂੰ ਐਂ ਲੱਗਦਾ ਵੀ ਜਵਾਕਾਂ ਨੇ ਮਿਹਨਤ ਕੀਤੀ, ਅਗਲੀ ਪੀੜ੍ਹੀ ਸਿਆਣੀ ਆ, ਸਾਂਭ ਲੂਗੀ।
ਹਾਂਜੀ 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 ਸਾਂਭ ਲਓ।
ਬਸ ਠੀਕ ਆ, ਬਾ ਆਹ ਗੱਲ ਹੀ ਪੁੱਛਣੀ, ਤੁਹਾਡੀ ਉਮਰ ਦਾ ਤਜਰਬਾ ਇਹ ਕਹਿ ਲਵੇ ਨਾ। ਮੈਂ ਇੱਕ ਗੱਲ ਕਹਿ ਦਿੰਦਾ, ਇੱਕ ਗੱਲ ਤੁਹਾਡੇ ਸੋਚਣ ਵਾਲੀ ਕਹਿ ਦਿੰਦਾ ਕਿ ਜਿਹੜੀ ਸਿਆਣੀ ਔਲਾਦ ਹੁੰਦੀ ਆ ਨਾ, ਉਹ ਮਾਂ ਪਿਓ ਦਾ ਜਿਉਣਾ ਨਹੀਂ ਸੌਖਾ ਕਰਦੀ, ਮਰਨਾ ਸੌਖਾ ਕਰ ਦਿੰਦੀ ਆ। ਵੀ ਬੰਦੇ ਨੂੰ ਐਂ ਹੋ ਜਾਂਦਾ ਵੀ ਹਾਂ ਆਹ ਛੱਡ ਕੇ ਜਵਾਕਾਂ ਕੋਲੇ ਹੁਣ ਸੌਖੇ ਮਰ ਸਕਦੇ ਆ। ਪਰ ਇਹ ਜ਼ਿਮੀਂਦਾਰ ਨੂੰ ਅਸਲ ਦੇ ਵਿੱਚ ਬਰੀਡ ਤੇ ਸੀਡ ਚੰਗਾ ਮਿਲ ਜੇ ਤਾਂ ਸੱਜਣੋ ਉਹਦਾ ਜਿਉਣਾ ਕੀ ਉਹਦਾ ਮਰਨਾ ਸੌਖਾ ਹੋ ਜਾਂਦਾ। ਮੈਂ ਇਹ ਗੱਲ ਕਹਿਣਾ ਬਈ ਕਿਉਂ ਵੀ ਬਈ ਮੈਂ ਤੁਹਾਨੂੰ ਪ੍ਰੀਤ ਪਿੱਛੇ ਹੋ ਜਾ, ਇੱਕ ਆਪਾਂ ਸਾਂਝਾ ਵਿਚਾਰ ਲੈ ਲਈਏ। ਸਾਂਝਾ ਵਿਚਾਰ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਇਹ ਲੈਣਾ ਚਾਹੁੰਦਾ ਵੀ ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜਾ ਇਹਨਾਂ ਨੇ ਸਲੋਗਨ ਦਿੱਤਾ ਐਤਕੀ ਗਰਮੀਆਂ ਦੇ ਵਿੱਚ ਕਹਿੰਦੀਆਂ ਘੁੰਦੀਆਂ ਮੱਕੀਆਂ ਦਬ ਗਈਆਂ, ਵੀ ਜਿਹੜਾ ਇਹਨਾਂ ਨੇ ਕਿਹਾ ਵੀ ਦਬਦਾ ਕਿੱਥੇ ਆ, ਵੀ ਇਹ ਗੱਲ ਸਹੀ ਹੈ? ਹੈਂ? ਲੈ ਵੀ ਸੱਜਣੋ, ਸਾਰੇ ਜਿਹੜੇ ਕਿਸਾਨ ਆ ਉਹ ਇਹ ਗੱਲ ਨੂੰ ਮੰਨ ਰਹੇ ਆ ਕਿ ਭਾਈ ਇਹ ਵੀ ਦਬਦਾ ਕਿੱਥੇ ਆ। ਤੁਸੀਂ ਵੀ ਆਪਣਾ ਵਿਚਾਰ ਦਿਓ, ਤੁਹਾਡੇ ਇਲਾਕੇ ਦੇ ਵਿੱਚ ਵੀ ਕਿਸ ਤਰ੍ਹਾਂ ਦੀਆਂ ਮੱਕੀਆਂ ਰਹੀਆਂ ਤੁਸੀਂ ਉਹ ਵੀ ਦੱਸਣਾ। ਤੇ ਸੱਜਣੋ ਤੁਸੀਂ ਜੇ ਤੁਹਾਡੇ ਇਲਾਕੇ 'ਚ ਤੁਹਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਦੀ ਮੱਕੀ ਖੜੀ ਹੈ, ਇਸੇ ਬੀਜ ਦੀ ਖੜੀ ਆ, ਉਹਦੇ ਬਾਰੇ ਵੀ ਤੁਸੀਂ ਵਿਚਾਰ ਦੇਣਾ। ਕਮੈਂਟ ਬਾਕਸ ਦੇ ਵਿੱਚ ਤੁਸੀਂ ਫੋਟੋ ਆ ਜਿਹੜੀ ਉਹ ਆਪਦੀ ਪੋਸਟ ਕਰ ਸਕਦੇ ਆ। ਲੈ ਵੀ ਕਿਸਾਨ ਵੀਰੋ, ਗੱਲ ਇਉਂ ਆ ਵੀ ਪਿਛਲੀ ਜਿਹੜੀ ਮੈਂ ਮੱਕੀ ਆ ਉਹ ਨਿਹਾਲ ਸਿੰਘ ਵਾਲਾ ਮੋਗੇ ਏਰੀਏ ਦੀ ਕਰਕੇ ਆਇਆ, ਤਾਂ ਮੈਨੂੰ ਮੇਰੇ ਮਨ ਦੇ ਵਿੱਚ ਇੱਕ ਡਾਊਟ ਇਹ ਵੀ ਵੱਜਿਆ ਕਿ ਸ਼ਾਇਦ ਕਈ ਵਾਰੀ ਕੋਈ ਧਰਤੀ ਕੋਈ এনवायरमेंਟ ਹੀ ਸੂਟ ਕਰਦਾ ਹੁੰਦਾ, ਤਾਂ ਇਸ ਕਰਕੇ ਆਪਾਂ ਉਹਨੂੰ ਸਾਰੇ ਪੰਜਾਬੀਆਂ ਨੂੰ ਸਲਾਹ ਨਹੀਂ ਦੇ ਸਕਦੇ, ਤਾਂ এনवायरमेंਟ ਘੱਟ ਤੋਂ ਘੱਟ ਦੋ ਫਲਮਾਉਣੇ ਚਾਹੀਦੇ ਆ। ਹੁਣ ਅਸੀਂ ਇੱਕ ਫਰੀਦਕੋਟ ਦੇ ਬਿਲਕੁਲ ਨੇੜੇ ਦੇ ਪਿੰਡ ਦੇ ਵਿੱਚ ਆਏ ਆ ਜਿੱਥੇ ਤੀਹ ਤੇਤੀ ਜਿਹੜੀ ਮੱਕੀ ਲੱਗੀ ਹੋਈ ਆ। ਇੱਥੇ ਮੱਕੀ ਦਾ ਵੀ ਬਿਲਕੁਲ ਉਹੀ ਪੋਜੀਸ਼ਨ ਆ, ਥੱਲੜੇ ਪੱਤੇ ਤੱਕ ਸਾਰਾ ਪੱਤਾ ਜਿਹੜਾ ਪਹਿਲਾ ਪੱਤਾ ਜਿਹੜਾ ਮੱਕੀ ਨੇ ਪਹਿਲਾ ਪੱਤਾ ਕੱਢਿਆ ਸੀ, ਸਭ ਤੋਂ ਪਹਿਲਾ ਪੱਤਾ, ਉਹ ਪੱਤਾ ਵੀ ਹਰਾ, ਕੱਦ ਵੀ ਇੱਥੇ ਕੀਤਾ, ਛੱਲੀ ਵੀ ਲੱਗੀ ਆ, ਕਣਕ ਵਾਲਾ ਬਾਣ ਵੀ ਆ। ਪਰ ਜਿਹੜੀ ਸਭ ਤੋਂ ਕਮਾਲ ਗੱਲ ਹੋਈ ਉਹ ਇਹ ਹੋਈ ਕਿ ਐਸ ਦੇ ਵਿੱਚ ਤੁਹਾਨੂੰ ਦੋ ਤਰ੍ਹਾਂ ਦਾ ਜਿਹੜਾ ਹੈਗਾ ਬਾਣ ਖੜਾ ਨਜ਼ਰ ਆਉਂਦਾ ਹੋਊਗਾ। ਇੱਕ ਮੱਕੀ ਆ ਕਮਜ਼ੋਰ ਜੀ ਮੱਕੀ ਖੜੀ ਆ, ਇੱਕ ਉਹ ਤਾਕਤਵਰ ਮੱਕੀ ਖੜੀ ਆ। ਇਹ ਤਾਂ ਤੁਸੀਂ ਇਹ ਦੇਖੋ ਵੀ ਇਹ ਇੱਕੋ ਦਿਨ ਦੀਆਂ ਮੱਕੀਆਂ ਬੀਜੀਆਂ ਹੋਈਆਂ, ਤਾਂ ਕਿਸਾਨ ਨੇ ਆਹ ਮੱਕੀ ਬੀਜੀ ਜਿਹੜੀ, ਇਹ ਮੱਕੀ ਤੋਂ ਗਰਮੀ ਝੱਲੀ ਨਹੀਂ ਗਈ, ਤਾਂ ਇਹ ਤੁਹਾਨੂੰ ਇਸ ਤਰ੍ਹਾਂ ਦਾ ਰਿਜ਼ਲਟ ਆ ਜਿਹੜਾ ਉਹ ਦੇ ਗਈ ਆ।
ਇਸ ਤਰ੍ਹਾਂ ਦਾ ਰਿਜ਼ਲਟ ਦੇ ਗਈ ਆ। ਗੋਲੀ ਮਤਲਬ ਪੱਲੇ ਰਹਿ ਗਏ ਆ, ਠੀਕ ਆ ਕਿ ਨਹੀਂ? ਇਹਨਾਂ ਨੂੰ ਖਾਣਾ ਤੋਤਾ ਵੀ ਪਸੰਦ ਨਹੀਂ ਕਰ ਰਿਹਾ, ਤੋਤਾ ਇਹਨੂੰ ਪਸੰਦ ਨਹੀਂ ਕਰ ਰਿਹਾ, ਤੋਤਾ ਵੀ ਨਹੀਂ ਇੱਥੇ ਆ ਰਿਹਾ, ਕਿਉਂਕਿ ਉਹਨੂੰ ਪਤਾ ਵੀ ਇਹਦੇ ਵਿੱਚ ਹੀ ਪ੍ਰਾਹੁਣਾ ਹੈ ਨਹੀਂਗਾ ਜਿਹੜਾ ਉਹਦੇ ਕੁਛ ਪੱਲੇ ਪਵੇ। ਉਹਨੇ ਇਹਨੂੰ ਫਰੋਲ ਕੇ ਦੇਖਣਾ ਵੀ ਪਸੰਦ ਨਹੀਂ ਕੀਤਾ। ਇਹਦੇ ਹਾਲਾਤ ਇਹ ਆ, ਇਹਦੇ ਕੱਦ ਐਡਾ ਐਡਾ ਰਹਿ ਗਿਆ, ਇਹਦੀ ਛੱਲੀ ਕਈ ਵਾਰੀ ਸਾਨੂੰ ਐਂ ਲੱਗਦਾ ਵੀ ਫਲਾਨੀ ਪੰਜ ਦਿਨ ਘੱਟ ਲੈਂਦੀ ਆ, ਪੰਜ ਦਿਨਾਂ ਤੋਂ ਕੀ ਲੈਣਾ ਯਾਰ, ਤੁਹਾਡੀ ਮਿਹਨਤ ਤਾਂ ਪੱਲੇ ਪਵੇ। ਤਾਂ ਇੱਥੇ ਹੀ ਆ ਗਿਆ ਐਸ ਸਿਆੜ ਤੋਂ ਬਾਅਦ ਤੀਹ ਤੇਤੀ ਦਾ ਫਿਰ, ਤੇ ਇੱਥੇ ਹੀ ਉਹੀ ਬਾਣ, ਉਹੀ ਪਾਣੀ, ਉਹੀ ਖੁਰਾਕ, ਤੇ ਤੀਹ ਤੇਤੀ ਕਿੱਡੀ ਕਿੱਡੀ ਹੋ ਜਾਂਦੀ ਆ। ਉਹੀ ਸਾਰਾ ਕੁਛ, ਇੱਕੋ ਹੀ ਚੀਜ਼ ਸਾਰੀ ਪੈ ਰਹੀ ਆ। ਤੇ ਫਿਰ ਤੁਸੀਂ ਇੱਕ ਗੱਲ ਹੋਰ ਦੇਖੋ, ਜਦੋਂ ਕਿਸਾਨ ਨੇ ਇਧਰੋਂ ਬੀਜਣੀ ਸ਼ੁਰੂ ਕੀਤੀ ਸੀ, ਪਹਿਲਾਂ ਤੀਹ ਤੇਤੀ ਪਾਈ ਉਹਨੇ, ਫਿਰ ਉਸ ਤੋਂ ਬਾਅਦ ਉਹਨੇ ਪਾਈ ਦੂਸਰੀ ਮੱਕੀ ਜਿਹਦਾ ਆਪਾਂ ਨਾਂ ਨਹੀਂ ਲਵਾਂਗੇ। ਜਿਹੜੇ ਪਹਿਲੇ ਸਿਆਲਾਂ ਦੇ ਵਿੱਚ ਤੀਹ ਤੇਤੀ ਦੇ ਤੇ ਦੂਸਰੀ ਮੱਕੀ ਦੇ ਬੀ ਰਲ ਗਏ, ਉਹਦੇ ਵਿੱਚ ਜਿਹੜੇ ਤੀਹ ਤੇਤੀ ਦੇ ਟਾਂਡੇ ਆ ਉਹ ਅਲੱਗ ਖੜੇ ਆ, ਉਹ ਉਨੇ ਕਾਮਯਾਬ ਖੜੇ ਆ, ਤੇ ਜਿਹੜੀ ਦੂਸਰੀ ਮੱਕੀ ਆ ਉਹ ਫੇਲ ਹੋ ਗਈ। ਮਤਲਬ ਇਹ ਗਰਮੀ ਨੇ ਆਪਾਂ ਇਹ ਕਹਿ ਲਈਏ ਕਿ ਐ ਪਰਖ ਕੇ ਦਿਖਾਤਾ ਬੀ ਦੀ ਕੁਆਲਿਟੀ। ਆਪਾਂ ਕਿਸਾਨਾਂ ਤੋਂ ਵੀ ਸਲਾਹ ਲੈਂਦੇ ਆ। ਉਹ ਦੇਖੋ ਸਾਰਾ ਝੁੰਡ ਆ ਜਿਹੜਾ ਆਪਣੇ ਮਿੱਤਰਾਂ ਦਾ, ਉਹ ਟਾਹਲੀ ਦੇ ਥੱਲੇ ਇਕੱਠਾ ਹੋਇਆ ਖੜਾ। ਇੱਕ ਤਾਂ ਯਾਰ ਰੁੱਖਾਂ ਦੀ ਅਹਿਮੀਅਤ ਨੂੰ ਸਮਝੋ। ਤੁਸੀਂ ਦੇਖੋ ਕਿ ਉਹ ਰੁੱਖ ਆ, ਉਹ ਰੁੱਖ ਨੇ ਭਾਵੇਂ ਕੋਈ ਵੱਢਣ ਦੇ ਇਰਾਦੇ ਨਾਲ ਬੈਠਾ ਹੋਵੇ ਤੇ ਭਾਵੇਂ ਕੋਈ ਛਾਂ ਦੇ ਇਰਾਦੇ ਨਾਲ ਦੇਖਿਆ ਹੋਵੇ, ਸਭ ਨੂੰ ਇੱਕੋ ਜਿਹੀ ਛਾਂ ਦਿੱਤੀ ਆ। ਰੁੱਖ ਜ਼ਰੂਰ ਲਾਓ ਯਾਰ ਖੇਤਾਂ ਵਿੱਚ, ਰੁੱਖਾਂ ਰੁੱਖ ਸਾਡੇ ਖੇਤਾਂ ਦੀ ਸ਼ਾਨ ਹੈ, ਰੁੱਖ ਜ਼ਰੂਰ ਲਾਓ। ਆਪਾਂ ਰਾਸ਼ੀ ਦੀ ਜਿਹੜੀ ਤੀਹ ਤੇਤੀ ਹੈਗਾ ਬੀ ਆ, ਇਹਦੇ ਬਾਰੇ ਆਪਾਂ ਕਿਸਾਨਾਂ ਤੋਂ ਵੀ ਜਾਣਕਾਰੀ ਲੈਂਦੇ ਆ ਕਿ ਉਹ ਕੀ ਵਿਚਾਰ ਰੱਖਦੇ ਆ। ਲੈ ਵੀ ਆਪਾਂ ਲੈਂਦੇ ਆ ਸਲਾਹ। ਤੁਸੀਂ ਬੈਠ ਜਾਓ ਬਸ ਆਈ, ਕੋਈ ਤਕਲੀਫ ਨਹੀਂ, ਆਨੰਦ ਲਓ। ਅੱਜ ਕੌਣ ਬਾਈ ਤੁਸੀਂ ਬੋਲੋਗੇ?
ਆਵੇ ਬੋਲਣਗੇ ਮੁੰਡੇ ਅੱਗੇ ਬੈਠੇ
ਆ ਆ ਆ ਨੌਜਵਾਨ ਆ ਗਿਆ। ਨੌਜਵਾਨੋ ਤੁਸੀਂ ਗੱਲ ਕਰੋਗੇ?
ਹਾਂਜੀ,
ਆਜੋ ਮੈਂ ਤੇਰੇ ਲਾ ਦਿੰਦਾ ਮੈਂ ਇੱਕ। ਲੈ ਵੀ ਆਪਾਂ ਪੁੱਛਦੇ ਆ ਕਿਸਾਨ ਭਰਾਵਾਂ ਤੋਂ, ਬਾਈ ਕਿਵੇਂ ਲੱਗਦਾ ਤੀਹ ਤੇਤੀ ਦਾ ਰਿਜ਼ਲਟ ਤੁਹਾਨੂੰ ਦੂਜੀਆਂ ਮੱਕੀਆਂ ਨੂੰ?
ਬਾਈ ਜੀ ਅਸੀਂ ਤਿੰਨ ਚਾਰ ਸਾਲ ਤੋਂ ਬੀਜਦੇ ਆ ਰਹੇ ਆ। ਤੀਹ ਤੇਤੀ ਮੱਕੀ ਆ ਵੈਸੇ, ਐਂ ਵੀ ਆਪਣੀ ਸਾਰੀ ਤੀਹ ਤੇਤੀ ਆ।
ਜੀ। ਹੂੰ।
ਤੇ ਤੀਹ ਤੇਤੀ ਦੇ ਇੱਕ ਤਾਂ ਥੱਲੋਂ ਲੈ ਕੇ ਤਾਂ ਤੱਕ ਇਹ ਹਰਾ ਰਹਿੰਦਾ ਚਾਰਾ ਇਹਦਾ।
ਹਾਂ, ਪੱਤਾ ਸਾਰਾ।
ਹਾਂ, ਪੱਤਾ ਸਾਰਾ ਹਰੀ ਰਹਿੰਦੀ ਹੈ ਇਹ।
ਹੂੰ
ਇੱਕ ਜਿਵੇਂ ਕੋਈ ਆਪਣਾ ਕਮਲਾ ਜਾਂਦੀ ਮੱਕੀ, ਜਿਵੇਂ ਐਂ ਤੇ ਪਾਣੀ ਦੀ ਛੋਟ ਰਹੀ ਆ, ਮੱਕੀਆਂ ਬਹੁਤ ਜ਼ਿਆਦਾ ਕਮਲਾਉਂਦੀਆਂ ਰਹੀਆਂ, ਇਹ ਮੱਕੀ ਕਮਲਾਉਂਦੀ ਵੀ ਘੱਟ ਆ।
ਹੂੰ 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 ਅੱਛਾ।
ਪਾਣੀ ਦਾ ਭਾਲਦੀ ਪਰ ਕਮਲਾਉਂਦੀ ਬਹੁਤ ਜ਼ਿਆਦਾ ਘੱਟ ਆ।
ਹੂੰ
ਤੇ ਇੱਕ ਇਹਦੀ ਛੱਲੀ 'ਚ ਜਿਹੜੇ ਦਾਣੇ ਆ, ਦਾਣੇ ਵੀ ਪ੍ਰੋਪਰ ਜਾਣੀ ਜਾਣੀ ਵਧੀਆ ਭਰੇ ਆ।
ਹੂੰ
ਤੇ ਜਿਵੇਂ ਗਰਮੀ ਦੇ ਕਾਰਨ ਦਾਣੇ ਦੀ ਪ੍ਰੋਬਲਮ ਬਹੁਤ ਆਈ ਆ, ਕਾਣੇ ਜੇ ਹੋਏ ਆ, ਅੱਧੇ ਪਏ ਅੱਧੇ ਨਹੀਂ ਪੈ ਗਏ, ਪਰੰਤੂ ਇਹਦੇ ਵਿੱਚ ਦੇਖੇ ਨਾ ਜਿਵੇਂ ਸਾਰੀਆਂ ਇਹ ਭਰੀਆਂ, ਛੱਲੀਆਂ ਵੀ ਭਰੀਆਂ ਤੇ ਇੱਕ ਉਹਦਾ ਟਾਂਡਾ ਜਿਹੜਾ ਜਮਾਂ ਹਰਾ ਰਹਿੰਦਾ, ਵੈਸੇ ਚਾਰਾ ਵੀ ਵੱਧ ਨਿਕਲਦਾ ਇਹਦਾ ਦੂਜੀ ਮੱਕੀ ਨਾਲੋਂ।
ਦਾਣਾ ਤਾਂ ਪੈ ਨੂੰ ਕਾਣੇ ਜੇ ਉਹ ਹੋ ਗਏ। ਹਾਂ। ਹੂੰ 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 ਉਹ ਤਾਂ ਨਿਕਲੂਗਾ ਬਾਈ, ਲਾਣ ਚ ਘਾਣ ਹੁੰਦਾ।
ਹਾਂ, ਇੱਕ ਇਹਦਾ ਬਈ ਟਾਂਡਾ ਵੀ ਮੋਟਾ, ਤੁਸੀਂ ਦੇਖੋ ਨਾ ਦੂਜੀ ਮੱਕੀ ਦਾ ਟਾਂਡਾ ਬਰੀਕ ਆ, ਉਹਦਾ ਚਾਰਾ ਘੱਟ ਨਿਕਲਦਾ ਇਹਦੇ ਨਾਲੋਂ।
ਜਦੋਂ ਗਾਂਹ ਜਾ ਕੇ ਤੋਲਾਂਗੇ ਉਦੋਂ ਰਿਜ਼ਲਟ 'ਚ ਫਿਰ ਜ਼ਿਆਦਾ ਅੱਗੇ ਹੋ ਜਾਂਦੀ ਹੈ।
ਹਾਂ, ਹੁੰਦੀ ਹੈ ਬਈ, ਹੁੰਦੀ ਹੁੰਦੀ ਹੁੰਦੀ
ਠੀਕ ਆ, ਤੇ ਜੀ ਵੀ ਲੱਗਦਾ ਖੇਤ ਦੇ ਵਿੱਚ, ਸਭ ਤੋਂ ਵੱਡੀ ਗੱਲ ਆ।
ਪੂਰਾ ਪੂਰਾ ਬਈ ਪੂਰਾ।
ਹੋਰ ਕਿਸੇ ਕਿਸਾਨ ਭਾਈ ਦੇ ਤੁਸੀਂ ਬੀਜਦੇ ਬਾਈ?
ਹਾਂਜੀ ਬਾਈ।
ਤੁਸੀਂ ਬੀਜਦੇ ਦਿੱਤੀ ਤੇਤੀ? ਲਓ ਇਹਨਾਂ ਦੇ ਵੀ ਲਾ ਲੈਂਦੇ ਮੈਂ ਫਿਰ ਆਪਾਂ। ਕਿਵੇਂ ਬਾਈ ਬਿਮਾਰੀ ਬਮੂਰੀ ਵੱਲੋਂ ਕੀ ਰਿਹਾ ਇਹਦਾ?
ਬਿਮਾਰੀ ਵੱਲੋਂ ਤਾਂ ਬਹੁਤ ਵਧੀਆ ਜੀ। ਐਤਕੀ ਇਹ ਫੰਗਸ ਦੀ ਸਮੱਸਿਆ ਬਹੁਤ ਜ਼ਿਆਦਾ ਆਈ ਹੈ ਜੀ ਮੱਕੀਆਂ ਨੂੰ ਗਰਮੀ ਕਰਕੇ।
ਹਾਂ ਹਾਂ
ਆਪਾਂ ਇਹ ਤੀਹ ਤੇਤੀ ਨੂੰ ਦੇਖ ਰਹੇ ਹਾਂ ਜੀ, ਇਹਦੇ 'ਚ ਕੋਈ ਫੰਗਸ ਦੀ ਪ੍ਰੋਬਲਮ ਨਹੀਂ, ਦਾਣਾ ਵਧੀਆ ਪਿਆ।
ਹੂੰ
ਦੋ ਹਜ਼ਾਰ ਅਠਾਰਾਂ ਤੋਂ ਆਪਾਂ ਤੀਹ ਤੇਤੀ ਨਾਲ ਜੁੜੇ ਹੋਏ ਹਾਂ ਜੀ, ਆਲੂ ਲਾਉਂਦੇ ਸੀ ਪਹਿਲਾਂ ਉਦੋਂ ਦੀ ਇਹ ਆਪਾਂ ਤੀਹ ਤੇਤੀ ਨਾਲ ਰਾਸ਼ੀ ਸੀਡ ਨਾਲ ਜੁੜੇ ਹੋਏ ਹਾਂ।
ਠੀਕ ਆ।
ਵਾਜਬ ਰੇਟਾਂ 'ਤੇ ਇਹਨਾਂ ਦੇ ਸੀਡ ਮਿਲਦੇ ਆ ਜੀ ਅਤੇ ਰਿਜ਼ਲਟ ਬਹੁਤ ਚੰਗਾ।
ਹੂੰ ਹਾਂ, ਸਭ ਤੋਂ ਵੱਡੀ ਗੱਲ ਸੱਚ ਮੈਂ ਤੁਹਾਨੂੰ ਇਹ ਦੱਸ ਦਿਆਂ ਵੀ ਇਹ ਗੱਲ ਮੇਰੇ ਦੱਸਣ ਵੱਲੋਂ ਹੀ ਮਿਸ ਹੋ ਗਈ ਸੀ ਕਿ ਤਕਰੀਬਨ ਬਾਈ ਸੌ ਦੇ ਮੁਕਾਬਲੇ ਬਾਰਾਂ ਤੇਰਾਂ ਸੌ ਰੁਪਏ ਦੇ ਵਿੱਚ ਹੋਊਗਾ। ਬਾਕੀ ਮੈਂ ਕਨਫਰਮ ਕਰ ਲੂੰਗਾ, ਪਰ ਤੁਸੀਂ ਵੀ ਫੋਨ ਕਰਕੇ ਆਪਣੇ ਨੇੜੇ ਦੇ ਡੀਲਰ ਨੂੰ ਪੁੱਛੋਗੇ ਤਾਂ ਰਾਸ਼ੀ ਮਤਲਬ ਇੱਕ ਪੈਕਟ ਮਗਰ ਹਜ਼ਾਰ ਤੁਹਾਡਾ ਰੁਪਈਆ ਵੀ ਸੇਵ ਕਰਕੇ ਦਿੰਦਾ ਮੁੱਢੋਂ ਹੀ, ਮਤਲਬ ਤੁਹਾਡੀ ਸੇਵਿੰਗ, ਤੁਹਾਡੀ ਜੇਬ ਦਾ ਧਿਆਨ ਮੁੱਢੋਂ ਹੀ ਰੱਖ ਲੈਂਦਾ। ਇਹ ਦੁਗਾਂ ਵੀ ਪੁੱਛ ਲਈਏ ਹੋਰ ਕਿਸੇ ਕਿਸਾਨ ਭਰਾ ਨੂੰ, ਜਿੰਨੇ ਜਿਹੜੇ ਨੇ ਨਹੀਂ ਲਾਈ ਹੁਣ ਉਹ ਦੱਸੋ ਕੌਣ ਆ ਜਿਹੜਾ ਜਿਹਨੇ ਲਾਈ ਹੋਈ ਨਹੀਂ। ਤੁਹਾਡੇ ਤਾਂ ਲਾਈ ਵੀ ਆ, ਤੁਹਾਡੇ ਤਾਂ ਲਾਈ ਵੀ ਆ। ਜਿਹੜਾ ਲਾਉਂਦਾ ਨਹੀਂ, ਜਿਹੜਾ ਹੋ ਉਹ, ਕਿਉਂਕਿ ਜਿਹੜਾ ਬੰਦਾ ਲਾਉਂਦਾ ਨਹੀਂ ਨਾ ਬਈ, ਤੈਨੂੰ ਕਿਵੇਂ ਲੱਗਦਾ?
ਹੁਣ ਐਤਕੀ ਲਾਸਟ ਤੇ ਹੁਣ ਮੀਂਹ ਪਏ ਆ, ਪਹਿਲਾਂ ਮੀਂਹ ਨਹੀਂ ਪਏ।
ਹੂੰ ਹੂੰ
ਜਿਹੜੀ ਤਾਂ ਤੀਹ ਤੇਤੀ ਵਾਲੇ ਆ ਉਹ ਤਾਂ ਹੱਸੀ ਜਾਂਦੇ ਆ ਤੇ ਜਿਹੜੇ ਦੂਜੇ ਆ ਉਹ ਰੋਈ ਜਾਂਦੇ ਆ।
ਹੂੰ ਹੂੰ
ਕਿਸੇ ਦੀ ਹੁਣ ਦੂਜੀਆਂ ਮੱਕੀਆਂ ਨੇ ਕੱਦਾਂ ਦੇ ਆ ਕੀਤੇ ਆ, ਪਰ ਮੇਰੇ ਗੁਆਂਢ ਮੱਕੀ ਆ ਉਹਦਾ ਤੀਹ ਤੇਤੀ ਨਹੀਂ ਗੀ, ਐਡੀ ਐਡੀ ਆ ਤੇ ਜਮਾਂ ਸੜੀ ਆ, ਤੇ ਉਹ ਆਂਦੇ ਨਾਂ ਤੇ ਅਸੀਂ ਵੱਢਣ ਜੋਗੇ, ਉਹ ਦੂਜਾ ਤੇ ਵਢਾਈ ਪੈ ਜੂਗੀ।
ਹੂੰ ਉਹ ਦਾੜੀ ਨੂੰ ਮੁੱਛਾਂ ਵੱਜ ਜਾਣੀਆਂ।
ਠੀਕ ਆ, ਨੱਬੇ ਪਰਸੈਂਟ ਮੇਰੇ ਪਿੰਡ ਦੇ ਲੋਕ ਇਹਦੇ ਨਾਲ ਹੀ ਜੁੜੇ ਆ ਤੇ ਬਹੁਤ ਹੀ ਵਧੀਆ ਰਿਜ਼ਲਟ ਆ ਇਹਦਾ। ਬਾਕੀ ਰਹੀ ਗੱਲ ਆ, ਆਪਾਂ ਜੇ ਹੁਣ ਹੁਣ ਜਿਹੜੀ ਹਰੀ ਵੱਢ ਕੇ ਆਪਾਂ ਪਾਸੇ ਤੋਂ ਵੱਢ ਕੇ ਪਾਉਣੇ ਆ, ਜਿਹੜੀ ਹੈਗੀ ਸੜੀ ਉਹਨੂੰ ਪਸ਼ੂ ਹੀ ਨਹੀਂ ਖਾਂਦਾ।
ਹੂੰ
ਹੁਣ ਜਿਹੜੇ ਨੇ ਹੁਣ ਪਾਈ ਆ, ਦੋ ਦੋ ਕਿਲੋ ਵੈਸੇ ਹੀ ਦੁੱਧ ਵੱਧ ਗਏ ਪਸ਼ੂ, ਚਾਰ ਨਾਲ ਤਾਂ ਵਧਣਗੇ ਹੀ।
ਹੂੰ ਹੂੰ
ਜਿਹੜੇ ਨੇ ਹੁਣ ਪਾਈ ਆ ਉਹ ਵੀ ਵੇਖੋ, ਉਹ ਰਿਜ਼ਲਟ ਤਾਂ ਵੇਖੋ।
ਹੂੰ
ਅੱਜ ਸਾਨੂੰ ਦੁੱਧ ਦੀ ਲੋੜ ਆ, ਦੁੱਧ ਦਾ ਬਹੁਤ ਤੋੜਾ ਵਾ। ਜਿਹੜੇ ਜਿਹਦੇ ਘਰੇ ਕਿਲੋ ਦੁੱਧ ਦਿੰਦੀ ਸੀ ਮੱਝ, ਜਦੋਂ ਉਹਨੇ ਮੱਕੀ ਜਾ ਕੇ ਪਾਈ ਤੇ ਤਿੰਨ ਕਿਲੋ ਕਰ ਆਈ, ਉਹ ਤੀਹ ਤੇਤੀ ਨਾਲ ਜੁੜੂਗਾ ਕਿਵੇਂ ਨਾ?
ਹੂੰ ਹਾਂ ਵਾਕਈ, ਮਤਲਬ ਕੁ- ਕੁੱਲ ਮਿਲਾ ਕੇ ਤੁਹਾ- ਇੱਕ ਨਿਊਟਰਲ ਬੰਦੇ ਨੇ ਬਹੁਤ ਕਮਾਲ ਦੀ ਰਿਵਿਊ ਦਿੱਤਾ। ਮੈਨੂੰ ਲੱਗਦਾ ਵੀ ਸਭ ਤੋਂ ਕਮਾਲ ਰਿਵਿਊ ਤੁਹਾਡਾ ਆ। ਆ ਜਾਓ ਆਪਾਂ ਹੋਰ ਵੀ ਪੁੱਛਦੇ ਆ ਯਾਰ, ਆ ਜਾਓ ਗਾਂਹ ਬੈਠੇ ਆ ਬੰਦੇ। ਕਿਉਂ ਵੀ ਬਾਈ ਤੁਹਾਡਾ ਕੀ ਵਿਚਾਰ ਆ ਤੀਹ ਤੇਤੀ ਬਾਰੇ?
ਬਹੁਤ ਵਧੀਆ ਵਿਚਾਰ ਆ ਬਈ, ਤੀਹ ਦੀ ਮੱਕੀ ਬਹੁਤ ਵਧੀਆ।
ਚੰਗੀ ਹੈ?
ਹਾਂ, ਚੰਗੀ ਆ। ਅਸੀਂ ਦੋ ਸਾਲ ਤੋਂ ਪਹਿਲਾਂ ਲਾਉਂਦੇ ਆ ਅਸੀਂ, ਸਾਨੂੰ ਬਹੁਤ ਵਧੀਆ ਝਾੜ ਦਿੰਦੀ ਰਹੀ ਹੈ ਜੀ ਇਹ।
ਹੂੰ ਹਾਂ, ਮਤਲਬ ਵਧੀਆ ਹੈ ਮੱਕੀ,
ਹਾਂਜੀ, ਬਹੁਤ ਵਧੀਆ, ਗਰਮ ਮਾੜੇ ਪਾਣੀ ਨੂੰ ਮੰਨਦੀ ਹੈ ਇਹ।
ਮਾੜੇ ਪਾਣੀ 'ਚ ਵੀ ਹੋ ਜਾਂਦੀ ਹੈ, ਨਰਮ ਜ਼ਮੀਨ 'ਚ ਵੀ ਹੋ ਜਾਂਦੀ ਹੈ।
ਹਾਂਜੀ ਹਾਂਜੀ, ਨਰਮ ਜ਼ਮੀਨ 'ਚ, ਆਪਣੀ ਨਾਲ ਲੱਗਵੀਂ ਜ਼ਮੀਨ ਆ, ਥੋੜ੍ਹੀ ਨਰਮ ਆ, ਇੱਥੇ ਬੀਜਦੇ ਰਹੇ ਆਪਾਂ ਤਿੰਨ ਸਾਲ, ਬਹੁਤ ਵਧੀਆ ਹੁੰਦੀ ਰਹੀ ਹੈ ਜੀ ਇੱਥੇ।
ਹੂੰ ਤੇ ਹੋ ਜਾਂਦੀ ਹੈ। ਲੈ ਵੀ ਜਿਉਂਦਾ ਰਹੇ ਬਾਈ, ਜਿਉਂਦਾ ਰਹੇ।
ਹੋਰ ਬਈ ਕੋਈ ਸੱਜਣ ਮਨ ਚ ਨਾ ਰੱਖ ਲੈ ਗੱਲ, ਹੈਂ? ਮਨ ਚ ਨਾ ਕੋਈ ਗੱਲ ਨਾ ਮਨ ਚ ਰਹਿ ਜੇ, ਮਨ ਚ ਨਾ ਰਹਿ ਜੇ। ਇਹ ਤਾਂ ਬੈਨਰ ਫੜੀ ਹੋਇਆ ਦਸ ਭਲਵਾਨ, ਕੋਈ ਗੱਲ ਦੱਸ। ਇਹ ਬੰਦਾ ਵੀ ਮੈਨੂੰ ਕੌਡੀ ਕੂਡੀ ਖੇਡਦਾ ਰਾਤ ਦਾ।
ਨਹੀਂ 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 ਜੀ, ਸੀਡ ਬਹੁਤ ਵਧੀਆ ਜੀ ਤੀਹ ਤੇਤੀ ਦਾ ਜੀ।
ਹੈਂ ਹੈਂ
ਇੱਕ ਸਸਤਾ ਤੇ ਇੱਕ ਦੂਜਾ ਗਰੋਥ ਬਹੁਤ ਜਲਦੀ ਕਰਦਾ ਜੀ। ਇਹ ਖੁਰਾਕ ਵੀ ਬਹੁਤ ਹੀ ਨਹੀਂ ਭਾਲਦਾ ਇਹ।
ਹੂੰ
ਯੂਰੀਆ ਢਾਈ ਪੌਣੇ ਤਿੰਨ ਗੱਟੇ ਬਹੁਤ ਆ ਜੀ ਇਸ ਤੇ।
ਹੈਂ ਜਾਂਦਾ ਲੋਟ ਆ ਕੰਮ।
ਹਾਂਜੀ ਹਾਂਜੀ ਹਾਂਜੀ
ਹੂੰ ਬਈ ਤੀਹ ਤੇਤੀ ਤੁਹਾਡੇ ਵੱਲੋਂ, ਤੁਹਾਡੇ ਤਾਂ ਪਿੰਡ ਵੱਲੋਂ ਪਾਸ ਆ।
ਹਾਂਜੀ, ਚਾਰ ਸਾਲ ਹੋ ਗਏ ਮੈਨੂੰ ਬੀਜਦੇ ਨੂੰ ਜੀ।
ਅੱਛਾ, ਤੁਹਾਡਾ ਤਾਂ ਮਤਲਬ ਮੈਨੂੰ ਤਾਂ ਬਾਈ ਹੁਣਾਂ ਨੇ ਦੱਸਿਆ, ਕਹਿੰਦੇ ਵੀ ਉਹ ਉਹ ਕਹਿੰਦੇ ਵੀ ਅਸੀਂ ਇਹ ਠੇਕੇ ਤੇ ਪੈਲੀ ਦੇ ਬੈਠਾ, ਇਹਨੂੰ ਸਰਪੰਚ ਬਣਾ ਦਿਓ ਇਹਦੀ।
ਹਾਂਜੀ। ਨਹੀਂ, ਇਹ ਦੂਜਾ ਉਮੀਦਵਾਰ ਹੀ ਆ ਜੀ ਇਹ ਸਰਪੰਚੀ ਦਾ।
ਹੈਂ ਹਾਂ, ਇਹਨੂੰ ਸਰਪੰਚ ਬਣਾ ਦਿਓ, ਕਾਬਲ ਬੰਦਾ। ਮੈਂ ਪੜ੍ਹ ਲਿਆ, ਐਡੀ ਨਹੀਂ ਗੱਲ, ਮੈਂ ਵੀ ਤੁਰਿਆ ਫਿਰਿਆ ਬੰਦਾ, ਇਹਨੂੰ ਕਾਬਲ ਆ, ਸਰਪੰਚ ਬਣਾਓ ਇਹਨੂੰ। ਹਾਂ ਲੈ ਵੀ ਹੋਰ ਤਾਂ ਨਹੀਂ ਕੋਈ ਰਹਿ ਗਿਆ?
ਬਾਕੀ ਉਹ ਵੇਖੋ ਤੀਹ ਤੇਤੀ ਦਾ ਫਰਕ।
ਉਹ ਉਹ ਤੇਰੀ ਆ ਉਹ ਉਹ ਜਿਹੜੀ ਦੇਖ ਕੇ ਆਏ।
ਹਾਂਜੀ ਹਾਂਜੀ, ਵੇਖੋ।
ਲੈ ਇਹ ਤਾਂ ਗੱਲ ਹੀ ਰਹਿ ਗਈ ਮੇਨ। ਉਹ ਇੱਕ ਤਾਂ ਤੀਹ ਤੇਤੀ, ਚੱਲ ਦੂਜੇ ਬੀ ਦਾ ਨਾਂ ਨਾ ਲਈ, ਉਹ ਕੇਸ ਠੋਕ ਦੋ ਆਪਣੇ ਤੇ, ਹਨਾ?
ਠੀਕ ਹੈ ਜੀ।
ਤੇ ਉਹ ਜਿਹੜਾ ਉਹ ਜਿਹੜਾ ਦੂਰਾ ਉਹ ਤੀਹ ਤੇਤੀ ਤੇ ਦੂਸਰੀ ਆ, ਤੇ ਜਿਹੜੀ ਇੱਕੋ ਦਿਨ ਬਜਾਈ ਆ, ਇੱਕੋ ਜੀ ਖੁਰਾਕ ਹੈਂ।
ਹਾਂਜੀ, ਉਹ ਦੂਸਰੀ ਆ ਜੀ, ਉਹ ਇੱਕੇ ਦਿਨ ਦੀ ਬਿਜਾਈ ਆ ਉਹ ਜੀ, ਇੱਕੋ ਦਿਨ ਬਿਜਾਈ ਆ ਜੀ, ਇੱਕੋ ਜਿਹੀ ਖੁਰਾਕ ਪਾਈ ਆ ਜੀ। ਹਾਂ, ਤੇ ਬਾਕੀ ਉਹ ਜਦੋਂ ਨਿੱਕੀ ਜਿਹੀ ਵੇਖਣ ਜੀ ਖੇਤ ਆਉਣ ਨੂੰ ਜੀ ਨਹੀਂ ਕਰਦੇ, ਇੰਨੀ ਭੈੜੀ ਲੱਗਦੀ ਸੀ ਉਹ ਜਦੋਂ ਆਪਾਂ ਬੀਜੀ ਸੀਗੀ।
ਹੂੰ
ਤੇ ਆਹ ਔਰਲਾ ਤੀਹ ਦਿੱਤੀ ਹੈ ਜੀ। ਇਹ ਇਹ ਚੜ੍ਹਦਾ ਫਿਰ ਹੁਣ ਵੀ ਵੇਖ ਲਓ, ਪਾਣੀ ਲਾਉਣ ਵਾਲਾ ਤੇ ਫਿਰ ਵੀ ਉਹਦੇ ਨੂੰ ਹਰਾ ਭਰਾ ਖੜਾ ਜੀ।
ਇਹ ਚੜਦਾ ਤੁਰਿਆ ਆ।
ਫਰਕ ਆਪਣੇ ਸਾਹਮਣੇ ਦਿਸੀ ਜਾਂਦਾ ਜੀ।
ਹੂੰ ਇਹ ਵਾਕਈ। ਨਹੀਂ ਨਹੀਂ, ਇਹ ਤਾਂ ਮੈਂ ਆਉਂਦੇ ਹੋਏ ਨਹੀਂ ਦੇਖ ਲਿਆ, ਇਹ ਤਾਂ ਮੈਨੂੰ ਜਦੋਂ ਆ ਕੇ ਵਿਖਾਇਆ ਰਿਜ਼ਲਟ, ਤਾਂ ਕਰਕੇ ਮਤਲਬ ਆਹ ਖੇਤ ਸਭ ਤੋਂ ਵੱਧ ਚੁਣਿਆ ਗਿਆ ਤੇਰੇ ਵਾਲਾ ਖੇਤ।
ਹਾਂਜੀ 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 ਹਾਂਜੀ। ਤੇ ਬਾਕੀ ਬੀ ਵੀ ਇਹਦੇ ਨਾਲੋਂ ਮਹਿੰਗਾ ਸੀਗਾ ਉਹ ਜੀ।
ਤੇ ਉਹ ਮਹਿੰਗਾ ਸੀ
ਹਾਂਜੀ, ਉਹ ਮਹਿੰਗਾ ਸੀਗਾ, ਉਹ ਅਠਾਰਾਂ ਸੌ ਦੀ ਆਈ ਸੀ ਗੁੱਥੀ। ਤੇ ਫਰਕ ਹੁਣ ਸਾਹਮਣੇ ਦਿਸੀ ਜਾਂਦਾ ਬਿਜਾਈ 'ਚ ਸਾਹਮਣੇ ਖੜੇ।
ਪਹਿਲਾਂ, ਬੀਜਣ ਵੇਲੇ ਦੁੱਗਣੋਂ ਦੁੱਗਣੀ ਦਾ ਫਰਕ ਆ, ਹੁਣ ਨਿਕਲਣ ਵੇਲੇ ਦੁੱਗਣੋਂ ਦੁੱਗਣੀ ਦਾ, ਹੁਣ ਤਾਂ ਤਿੱਗਣਾ ਹੀ ਪੈ ਗਿਆ।
ਹਾਂਜੀ, ਨਿਕਲਣ ਨੀ ਜੀ। ਹਾਂ, ਹੁਣ ਕੱਦ ਵੇਖ ਲਓ, ਇਹਦੇ ਨਾਲ ਦੋ ਫੁੱਟ ਨਿੱਕਾ ਹੋਊਗਾ ਜੀ।
ਹਾਂ ਵਾਕਈ
ਹੁਣ ਵੀ ਵੇਖ ਲਓ, ਪਾਣੀ ਲਾਉਣ ਵਾਲਾ ਦੋਨਾਂ ਨੂੰ ਬਰਾਬਰ ਦਾ ਤੇ ਇਕੱਠਾ ਹੋਇਆ ਖੜਾ ਹੋਇਆ।
ਬਹੁਤ ਮਤਲਬ ਕਮਾਲ ਰਿਜ਼ਲਟ ਆ ਬਾਈ। ਉਹ ਸਭ ਤੋਂ ਵੱਡੀ ਮੇਰੇ ਹਿਸਾਬ ਨਾਲ ਉਦਾਹਰਨ ਹੈ, ਕੰਪਨੀ ਵਾਲੇ ਮਾਰਦੇ ਹੋਣਗੇ ਛਾਲਾਂ ਉਹਨੂੰ ਦੇਖ ਕੇ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਬਹੁਤ ਧੰਨਵਾਦ ਆ ਜਿਹੜੇ ਵੀ ਬੰਦੇ ਨੇ ਆਪਦੇ ਖੇਤ 'ਚ ਆਹ ਦਰਖਤ ਸਾਂਭੇ ਆ, ਇਹਦਾ ਵੀ ਧੰਨਵਾਦ ਆ ਸਪੈਸ਼ਲ ਆ ਦਰਖਤਾਂ ਵਾਸਤੇ ਤੁਹਾਡਾ ਸਪੈਸ਼ਲ ਧੰਨਵਾਦ ਆ।